ਆ ਜਿਹੜੀ ਵੀਡੀਓ ਆ ਸਾਡੀ, ਜੇ ਕਿਸੇ ਨੇ ਨਹੀਂ ਦੇਖੀ ਤਾਂ ਕੋਈ ਫਾਇਦਾ ਨਹੀਂ, ਸੋਸ਼ਲ ਮੀਡੀਆ ਚਲਾਉਣਾ ਛੱਡ ਦੇਣਾ ਚਾਹੀਦਾ। ਖਾਸ ਕਰਕੇ ਕਿਸਾਨ ਭਰਾਵਾਂ ਨੂੰ ਐਡੀ ਖੁਸ਼ਖਬਰੀ ਦੇਣ ਜਾ ਰਹੇ ਆ, ਐਡੀ ਵੱਡੀ ਖੁਸ਼ਖਬਰੀ ਕਿ ਤੁਸੀਂ ਸੁਣ ਕੇ ਦੇਖ ਕੇ ਬਾਗੋ ਬਾਗ ਹੋ ਜਾਓਗੇ। ਜਿਹੜੇ ਮੇਰੇ ਭਰਾ ਪਰਾਲੀ ਦਾ ਪ੍ਰੋਜੈਕਟ ਲਾਉਣਾ ਚਾਹੁੰਦੇ ਆ, ਦੋ ਢਾਈ ਕਰੋੜ ਰੁਪਈਆ ਨਹੀਂ ਲਾਉਣਾ ਚਾਹੁੰਦੇ, ਉਹਨਾਂ ਕੋਲ ਇੰਨੀ ਪੂੰਜੀ ਨਹੀਂ ਹੈ, ਪਰ ਉਹ ਕੰਮ ਕਰਨਾ ਚਾਹੁੰਦੇ ਆ, ਤਾਂ ਉਹਨਾਂ ਲਈ ਬਹੁਤ ਵੱਡੀ ਇਹ ਖੁਸ਼ਖਬਰੀ ਆ। ਦੋ ਬੇਨਤੀਆਂ ਕਰਨੀਆਂ। ਪਹਿਲੀ ਤਾਂ ਬੇਨਤੀ ਇਹ ਕਿ ਸਾਨੂੰ ਫੇਸਬੁੱਕ ਤੋਂ ਅਰਨਿੰਗ ਹੋਣ ਲੱਗ ਪਈ ਆ। ਇਹ ਮੇਰੇ ਗੁਰੂ ਦੀ ਸੰਗਤ ਦੀ ਸਾਰੀ ਵਡਿਆਈ ਆ। ਮੈਂ ਡੇਢ ਸਾਲ ਪਹਿਲਾਂ ਕਿਹਾ ਸੀਗਾ ਕਿ ਚਾਹੇ ਇੱਕ ਦਮੜੀ ਆਵੇ, ਚਾਹੇ ਲੱਖ ਦਮੜਾ ਆਵੇ ਆਵੇ ਇਹ ਗੁਰੂ ਦੀ ਸੰਗਤ ਦੀ ਵਡਿਆਈ ਆ। ਗੁਰੂ ਦੀ ਸੰਗਤ ਨੇ ਜੋ ਵੀ ਕੀਤਾ ਕੀਤਾ ਤੇ ਗੁਰੂ ਦੀ ਸੰਗਤ ਦਾ ਹੀ ਹੋਊਗਾ। ਇਹਦੇ ਵਿੱਚੋਂ ਇੱਕ ਇੱਕ ਦਮੜੀ ਵੀ ਮੈਂ ਕੋਲ ਰੱਖਾਂ ਤਾਂ ਮੇਰੇ ਲਈ ਹਰਾਮ ਹੋਊਗੀ। ਦੂਜੀ ਬੇਨਤੀ, ਜਿਹੜੇ ਮੇਰੇ ਭਰਾ ਕਾਫੀ ਫੋਨ ਕਰਦੇ ਆ ਕਿ ਆਪਣਾ ਨੰਬਰ ਦਿਓ ਜੀ, ਆਪਣੀ ਲੋਕੇਸ਼ਨ ਦਿਓ ਜੀ, ਤੁਸੀਂ ਤੁਹਾਡੀ ਸਟੇਟ ਕਿਹੜੀ ਆ, ਮੈਸੇਜ ਕਰਦੇ ਆ ਫੇਸਬੁੱਕ ਤੇ ਜਾਂ ਹੋਰ ਪਲੇਟਫਾਰਮ ਤੇ, ਤਾਂ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਮੇਰੇ ਪ੍ਰੋਫਾਈਲ ਤੇ ਜਾਓ, ਲੋਗੋ ਲੱਗਾ ਹੋਇਆ। ਜਿਹੜੇ ਵਿਚਾਰੇ ਅਨਪੜ੍ਹ ਆ ਉਹਨਾਂ ਨੂੰ ਮੈਂ ਦੱਸਦਾ, ਸਾਈਡ ਤੇ ਇੱਕ ਲੋਗੋ ਲੱਗਿਆ ਹੋਇਆ, ਉਹਦੇ ਉੱਤੇ ਪੂਰਾ ਸਾਡਾ ਐਡਰੈਸ, ਟੈਲੀਫੋਨ ਨੰਬਰ, ਲੋਕੇਸ਼ਨ ਸਭ ਕੁਝ ਦਿੱਤਾ ਹੋਇਆ। ਵੀ ਇਹ ਮੇਰੇ ਭਰਾ ਮੈਨੂੰ ਫੋਨ ਨਾ ਕਰਨ ਵੀ ਆਪਣਾ ਨੰਬਰ ਦਿਓ, ਮੈਂ ਫੋਨ ਨਹੀਂ ਦੇਣਾ। ਦੂਸਰੀ ਬੇਨਤੀ ਕਿ ਜਿਹੜੇ ਪਰਾਲੀ ਪ੍ਰੋਜੈਕਟ, ਜਿੱਦਾਂ ਤੁਹਾਨੂੰ ਪਤਾ ਕਿ ਲਗਭਗ ਮੋਟਾ ਮੋਟਾ ਢਾਈ ਕਰੋੜ ਰੁਪਈਆ ਲੱਗ ਜਾਂਦਾ ਜੇ ਆਪਾਂ ਤਿੰਨ ਕੁ ਟਨ ਦਾ ਬਣਾਈਏ। ਜੇ ਮੇਰੇ ਭਰਾ ਭਰਾਵਾਂ ਕੋਲ, ਮੇਰੇ ਪੰਜਾਬ ਦੇ ਭਰਾਵਾਂ ਕੋਲ, ਕਿਸਾਨਾਂ ਕੋਲ ਕੰਮ ਘੱਟ ਆ, ਕੰਮ ਕਰਨਾ ਚਾਹੁੰਦੇ ਆ, ਉਹਨਾਂ ਦੇ ਅੰਦਰਲੀ ਤਮੰਨਾ ਹੈਗੀ ਆ ਵੀ ਅਸੀਂ ਕੰਮ ਕਰਨਾ, ਪਰ ਇੰਨੇ ਪੈਸੇ ਨਹੀਂ ਹੈ, ਇੰਨੀ ਪੂੰਜੀ ਨਹੀਂ ਲਾ ਸਕਦੇ, ਤਾਂ ਬਹੁਤ ਵਧੀਆ ਸੁਨਹਿਰੀ ਮੌਕਾ ਹੈਗਾ। ਤੁਸੀਂ ਕੀ ਕਰੋ, ਤੁਸੀਂ ਇੱਕ ਸ਼ਰੈਡਰ ਬਣਾਓ ਸਾਡੇ ਕੋਲੋਂ, ਇੱਕ ਆਹ ਡੀਵੇਲ ਲਓ, ਪੰਜਾਹ ਲੱਖ ਦਾ ਮੋਟਾ ਮੋਟਾ ਖਰਚਾ, ਵਿੱਚੇ ਲੋਡਰ ਲੂਡਰ ਪਾ ਕੇ ਤੁਸੀਂ ਕਿਸੇ ਵੀ ਕੰਪਨੀ ਦੇ ਨਾਲ, ਚਾਹੇ ਉਹ ਪੰਜਾਬ 'ਚ ਆ ਚਾਹੇ ਪੰਜਾਬ ਤੋਂ ਬਾਹਰ ਆ, ਕਿਸੇ ਵੀ ਕੰਪਨੀ ਨਾਲ ਤੁਹਾਡਾ ਟਾਈ ਅਪ ਅਸੀਂ ਕਰਾ ਦਿਆਂਗੇ। ਡੀਵੇਲ ਤੁਹਾਡੇ ਕੋਲ ਹੈਗੀ ਆ, ਬੇਲਰ ਹੈਗੇ ਆ, ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਬੈਨੀਫਿਟ ਆ। ਤੁਸੀਂ ਉਸ ਕੰਪਨੀ ਦੇ ਨਾਲ ਐਗਰੀਮੈਂਟ ਕਰ ਲਓ, ਉੱਥੇ ਅੱਧੇ ਕੁ ਪੈਸੇ ਤੁਹਾਨੂੰ ਇਸ ਮਸ਼ੀਨਰੀ ਦੇ ਦੇਣਗੇ, ਉਹ ਫੈਕਟਰੀ ਵਾਲੇ ਦੇਣਗੇ। ਉਹਦੇ ਨਾਲ ਐਗਰੀਮੈਂਟ ਕਰ ਲਓ ਵੀ ਮਸ਼ੀਨਾਂ ਸਾਡੀਆਂ ਹੋਣਗੀਆਂ, ਅੱਧੇ ਪੈਸੇ ਤੁਸੀਂ ਦਿਓ ਜਾਂ ਕੁਝ ਪਰਸੈਂਟ ਕਰ ਲਓ, ਬੇਲ ਜਿਹੜੀ ਅਸੀਂ ਬਣਾਵਾਂਗੇ, ਪਰਾਲੀ ਅਸੀਂ ਗੋਲ ਗੱਠ ਬਣਾਵਾਂਗੇ ਜਾਂ ਚੌਰਸ ਬਣਾਵਾਂਗੇ, ਬਣਾ ਕੇ ਤਾਂ ਉੱਥੇ ਅਸੀਂ ਚਲਾਵਾਂਗੇ, ਬਿਜਲੀ ਸਾਡੀ ਹੋਊਗੀ, ਮਸ਼ੀਨਾਂ ਸਾਡੀਆਂ ਹੋਣਗੀਆਂ, ਸਾਡੇ ਨਾਲ ਐਗਰੀਮੈਂਟ ਕਰ ਲਓ, ਤੁਹਾਨੂੰ ਉਹ ਕੰਮ ਦੇਣਗੇ ਜੀ। ਮੇਰੇ ਕੋਲ ਬਹੁਤ ਇਦਾਂ ਦੇ ਫੋਨ ਆਉਂਦੇ ਆ ਵੀ ਰੈਂਟ ਤੇ, ਤਾਂ ਮੇਰੇ ਦਿਮਾਗ 'ਚ ਆਈ ਵੀ ਮੈਂ ਕਿਹਾ ਭਰਾਵਾਂ ਨੂੰ ਜਿਹੜੇ ਇੰਨੇ ਪੈਸੇ ਨਹੀਂ ਲਾ ਸਕਦੇ ਤਾਂ ਉਹਨਾਂ ਨੂੰ ਇਹ ਸਕੀਮ ਆਪਾਂ ਦੇ ਦਈਏ। ਬਾਹਰਲੀਆਂ ਸਟੇਟਾਂ 'ਚ, ਰਾਜਸਥਾਨ ਵਗੈਰਾ 'ਚ ਕੰਮ ਚੱਲ ਰਿਹਾ ਹੈਗਾ, ਅਸੀਂ ਉਹਨਾਂ ਦਾ ਟਾਈ ਅਪ ਕਰਾਵਾਂਗੇ, ਸਾਨੂੰ ਕੋਈ ਕਮਿਸ਼ਨ ਦੀ ਵਿੱਚੋਂ ਲੋੜ ਨਹੀਂ, ਸਾਡੇ ਭਰਾਵਾਂ ਨੂੰ ਕੰਮ ਮਿਲਣਾ।